ਔਰ ਵੂਸ਼ੂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਸਿਲਵਰ ਮੈਡਲ ਹੈ ਜਿਹੜਾ ਉਹ ਪ੍ਰਾਪਤ ਕੀਤਾ ਹੈ। ਤੋ ਬੜੀ ਮਾਣ ਦੀ ਗੱਲ ਹੈ ਕਿ ਇਹਨਾਂ ਸਾਰੇ ਹੀ ਬੱਚਿਆਂ ਵਾਸਤੇ ਅਲੱਗ-ਅਲੱਗ ਰਾਸ਼ੀ ਭੇਜੀ ਹੋਈ ਆ। ਤੋ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਬਲਵੀਰ ਸਿੰਘ ਗੋਸਲ ਜੀ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਮਾਣ ਸਨਮਾਨ ਕੀਤਾ।
ਮਨ ਵਿੱਚ ਇੰਨਾ ਲਗਾਓ ਸਕੂਲ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ, ਮੈਂ ਇਮੈਜਿਨ ਨਹੀਂ ਕਰ ਸਕਦਾ ਕਿ ਇਹ ਇੰਨਾ ਸੋਚਿਆ। ਮੈਂ ਤਾਂ ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਇਹਨਾਂ ਨੂੰ ਦੇਹ ਅਰੋਗਤਾ, ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ, ਜ਼ਿੰਦਗੀ 'ਚ ਕਾਮਯਾਬ ਕਰਨ ਔਰ ਵੱਧ ਚੜ੍ਹ ਕੇ ਇਹੋ ਜਿਹੀਆਂ ਸੇਵਾ ਕਰਦੇ ਰਹਿਣ। ਅਸੀਂ ਇਹਨਾਂ ਦਾ ਦਿਲ ਤੋਂ ਇੱਥੇ ਆਉਣ ਤੇ ਮੈਂ ਆਪਣੇ ਵੱਲੋਂ, ਪੂਰੇ ਸਟਾਫ ਵੱਲੋਂ ਬਹੁਤ ਧੰਨਵਾਦ ਕਰਦਾ ਇਹਨਾਂ ਨੂੰ, ਜੀ ਆਇਆਂ ਨੂੰ। ਮੈਂ ਫਿਰ ਇੱਕ ਦੁਬਾਰਾ ਤੋਂ ਕਹਿਣਾ ਕਿ ਮੈਂ ਇਹੋ ਜਿਹੇ ਇਨਸਾਨ ਬਹੁਤ ਹੀ ਘੱਟ ਦੇਖੇ ਆ। ਇਹੋ ਜਿਹੇ ਇਨਸਾਨ ਕੋਈ 5% ਹੈ ਦੁਨੀਆ ਦੇ ਵਿੱਚ, ਕਿਉਂਕਿ ਮੇਰਾ ਵੀ ਹੁਣ 30 ਕੁ ਸਾਲ ਦਾ ਇਹੋ ਜਿਹਾ ਤਜਰਬਾ ਹੋਇਆ ਕਿ ਕੋਈ ਸੋਚਦਾ ਨਹੀਂ, ਬੱਚਿਆਂ ਬਾਰੇ ਨਹੀਂ ਕੋਈ ਸੋਚਦਾ। ਸਾਰੇ ਇਹ ਸਾਡੇ ਸਕੂਲ ਦੇ ਟੀਚਰ ਹੀ ਬੜੇ ਸ਼ਲਾਘਾ ਦੇ ਪਾਤਰ ਆ ਕਿ ਜਿਨ੍ਹਾਂ ਦੇ ਸਦਕਾ ਇਹ ਹੋ ਰਿਹਾ। ਇਹ ਟੀਚਰਾਂ ਦੀ ਵੀ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਇੱਕ ਇੱਕ ਪੈਸਾ ਸਕੂਲ ਦੀ ਬਿਹਤਰੀ ਵਾਸਤੇ ਲਾ ਰਹੇ ਆ। ਬਹੁਤ ਹੀ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈਗੀ ਆ। ਸਾਨੂੰ ਮਨ 'ਚ ਇਹੋ ਜਿਹਾ ਕੋਈ ਗੱਲਬਾਤ ਨਹੀਂ ਕਿਸੇ ਦੇ ਸਟਾਫ ਵਿੱਚ ਵੀ ਕਿੱਥੇ ਜਾ ਰਿਹਾ, ਕਿੱਥੇ ਨਹੀਂ, ਸਾਨੂੰ ਸਭ ਕੁਝ ਦਿਖ ਰਿਹਾ ਅੱਗੇ। ਇਹ ਸਿਰਫ ਇੱਕ ਪਿੰਡ ਦਾ ਪਿਆਰ, ਇਹਨਾਂ ਦੇ ਸਟਾਫ ਦਾ ਨਾਲ ਪਿਆਰ ਜਾਂ ਪਿੰਡ ਦੇ ਹੋਣ ਦੇ ਕਰਕੇ ਬਹੁਤ ਹੀ ਮਾਣ ਸਤਿਕਾਰ ਹੋ ਰਿਹਾ। ਇਹਨਾਂ ਵੱਲੋਂ ਵੀ ਬੱਚਿਆਂ ਨੇ ਜੋ ਕੀਤਾ, ਸ਼ਾਇਦ ਹੀ ਕੋਈ ਕਰਦਾ ਹੋਵੇ। ਤੁਸੀਂ ਮੇਰੇ ਵੱਲ ਦੇਖੋ ਕਿ ਮੈਂ 30 ਸਾਲ ਹੋ ਗਏ, ਮੈਂ ਨਹੀਂ ਅੱਜ ਤੱਕ ਕੋਈ ਇਹੋ ਜਿਹਾ ਪਿੰਡ ਦਾ NRI ਜਾਂ ਕੋਈ ਪਿੰਡ ਦਾ ਸੱਜਣ ਮਿੱਤਰ ਕੋਈ ਐਪਰੀਸ਼ੀਏਟ ਕਰਦਾ ਹੋਵੇ। ਜੋ ਤੁਹਾਡਾ ਇਹਨਾਂ ਨੇ ਮਾਣ ਕੀਤਾ, ਇਸ ਨੂੰ ਤੁਸੀਂ ਐਵੇਂ ਨਾ ਸਮਝੋ, ਇਹ ਬਹੁਤ ਹੀ ਬੜਾ ਇਨਾਮ ਹੈ, ਇਹਨੂੰ ਕਹਿੰਦੇ ਆ, ਇਹ ਹੱਲਾਸ਼ੇਰੀ ਬਹੁਤ ਹੀ ਬੜੀ ਆ। ਇਸ ਨੂੰ ਆਪਾਂ ਇਮੈਜਿਨ ਨਹੀਂ ਕਰ ਸਕਦੇ। ਸਾਨੂੰ ਇਹਨੇ ਪੈਸੇ ਦਿੱਤੇ, ਇਹ ਪੈਸੇ ਨਹੀਂ, ਸ਼ਾਬਾਸ਼, ਇਨਾਮ ਦੀ ਸ਼ਾਬਾਸ਼ ਬਹੁਤ ਹੁੰਦੀ ਹੈ ਕਿ ਬੱਚੇ ਨੇ ਕੰਮ ਬਹੁਤ ਵਧੀਆ ਕੀਤਾ, ਇੰਨਾ ਹੀ ਬਹੁਤ ਹੁੰਦਾ। ਪਰ ਇਸ ਗੱਲ ਦੀ ਮੈਨੂੰ ਖੁਸ਼ੀ ਔਰ ਮੈਨੂੰ ਮਾਣ ਵੀ ਹੈ ਕਿ ਜੋ ਇਹਨਾਂ ਨੇ ਕੀਤਾ, ਮੈਂ ਕਦੀ ਸੋਚ ਵੀ ਨਹੀਂ ਸਕਦਾ। ਮੈਂ ਤਾਂ ਅਰਦਾਸ ਕਰਦਾ ਮਹਾਰਾਜ ਅੱਗੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇ, ਅਰੋਗਤਾ, ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਔਰ ਇਹਨਾਂ ਨੇ ਸਾਡੇ DP ਸਾਹਿਬ ਜਾਂ ਬਹੁਤ ਹੀ ਹੋਣਹਾਰ ਇਹ ਸਕੂਲ ਦੇ ਅਧਿਆਪਕ ਹਨ, ਇਹਨਾਂ ਨੂੰ ਵੀ ਇਹਨਾਂ ਨੇ ਕੁਝ ਹੌਸਲਾ ਅਫਜ਼ਾਈ ਕੀਤੀ ਆ।